ਲਓ ਰੋਮਟਾ ਮੈਂ ਕਾਉਂਟ ਕਰ ਦਿੰਨੀ ਤੇਰੀ ਗੱਡੀ ਦਾ ਜਿਹੜੀ ਗੱਲ ਮੈਂ ਕਹਾਂ ਤੀ ਤੈਨੂੰ ਲੈ ਜੰਦੇ ਲੈ ਆ ਆ ਵੇਖੋ ਜਿਹੜੀ ਪਾਉਣਾ ਤੇਰੇ ਸਿਰ ਨੇ ਵੇਖੋ ਕੀ ਕਰੀ ਠੀਕ ਹੈ ਤੈਨੂੰ ਖੁੱਦੂ ਤੋਂ ਬਸ ਸਿਰ ਤੇ ਆ ਵੀ ਲੋ ਕੋਈ ਨਹੀਂ ਮੈਂ ਸੋਦਾ ਚਲੋ ਨਿਕਲੋ ਗੱਲ ਕਿਥੇ ਪੰਚਾਇਤ ਸੁਣਨਾ ਮੈਂ ਨਹੀਂ ਹੋਣੀ ਮੈਂ ਮਾਰਦਾ ਚਾ ਮੈਂ ਬਾਬਾ ਤੈਨੂੰ ਮੈਂ ਜਰੂਰ ਕੱਢੂ ਤੈਨੂੰ ਮੈਂ ਉਹ ਕਰ ਲਈ ਤੂੰ ਮੈਂ ਜਾਣਦਾ ਤੂੰ ਜਾਣਦਾ ਤੂੰ ਇਹ ਤਾਂ ਦੇਖ ਲੈ ਕਿਤੇ ਹੋਰ ਨਾ ਜੀ ਨਹੀਂ ਨਹੀਂ ਚੱਡ ਗਈ ਕਹਿੰਦਾ ਆਹੋ ਆਹੋ ਧਿਆਨ ਨਾਲ ਉਹ ਜਾ ਕੰਮ ਕਰ ਆਪਣਾ ਧਿਆਨ ਨਾਲ ਬੋਲ ਹਾਂ ਬਣਾਈ ਆ ਬਣਾਈ ਆ ਕਿੱਦਾਂ ਬੋਲਦਾ ਬੋਲਦਾ ਕਿੱਦਾਂ ਤੂੰ ਖੋਟ ਖੋਟ ਹਾਥਲਾ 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 ਤੂੰ ਮੰਨਿਆ ਡਿਊੜੀ ਹੱਥ ਲਾ ਹੱਥ ਲਾ ਇਸ ਤਰ੍ਹਾਂ ਬੰਦ ਐ ਮੇਰਾ ਨਾਂ ਨਿਸ਼ਾਨ ਸਿੰਘ ਆ ਐ ਪੱਟੀ ਤੋਂ ਭਾਜੀ ਆਉਨੇ ਆ ਨਿਸ਼ਾਰਾ ਪਨੂਆ ਦੇ ਫਰੂਟ ਵੇਚਣ ਆਉਨੇ ਆ ਸਾਡੀਆਂ ਤਿੰਨ ਗੱਡੀਆਂ ਵਾ ਐ ਭਾਜੀ ਕੱਲ ਫਰੂਟ ਵੇਚਣ ਪੁੱਤ ਆਏ ਵਾ ਇਹਨੇ ਭਾਈ ਜਦੋਂ ਗੱਜਨ ਸਿੰਘ ਆਇਆ ਵਾ ਇਹਨੇ ਭਈਆਂ ਨੂੰ ਭਾਜੀ ਕੁਝ ਨਹੀਂ ਕਿਹਾ ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਗੱਡੀਆਂ ਵਾ ਐ ਸਰਦਾਰ ਤਸੀਮ ਸਿੰਘ ਜੋ ਨਿਸ਼ਾਰਾ ਪਨੂਆ ਦੇ ਸਰਪੰਚ ਵਾ ਉਹਨਾਂ ਨੂੰ ਫੋਨ ਕੀਤਾ ਵਾ ਉਹ ਅਜੇ ਆਗੇ ਖਲੋਤੇ ਹੀ ਆ ਇਹਦੇ ਗੱਜਨ ਸਿੰਘ ਦੇ ਪਤਾ ਨਹੀਂ ਕੀ ਮੰਨਦੇ ਵਿੱਚ ਆਇਆ ਕੀ ਨਹੀਂ ਇਹਨਾਂ ਨੇ ਸਰਪੰਚ ਸਾਹਿਬ ਤੱਕ ਬਹੁਤ ਜ਼ਿਆਦੀ ਇਹਨਾਂ ਨੂੰ ਗੱਜਨ ਸਿੰਘ ਕੌਣ ਆ ਜੀ ਗੱਜਨ ਸਿੰਘ ਭਾਈ ਇਹ ਚੌਂਕੀ ਇਨਚਾਰਜ ਹੈ ਇੱਥੋਂ ਦਾ ਇਸ਼ਾਰਾ ਪਨਵਾ ਦੇ ਉਹਨਾਂ ਨੇ ਬਹੁਤ ਜ਼ਿਆਦੀ ਮਤਲਬ ਸ਼ਿਦਾਵਲੀ ਇਹਨਾਂ ਨੂੰ ਵਰਤੀ ਵਾ ਵੀ ਮੈਂ ਐ ਕਰ ਦੂੰ ਮੈਂ ਤੁਹਾਡੀ ਦਾੜੀ ਪੁੱਟ ਦੂੰ ਐਂ ਕਰ ਦੂੰਗਾ ਤੇ ਭਾਜੀ ਉਹਨਾਂ ਨੇ ਐਡਾ ਵਤੀਰਾ ਕਰਨ ਦਾ ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ ਅਨੇ ਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ ਬਰੇਹੋ ਕੋਈ ਆ ਮੈਂਤ ਇਹ ਸਾਨੂੰ ਇਹ ਕਰਨਾ ਨਹੀਂ ਦਿੰਦਾ ਕੀ ਤਾਂ ਦੇ ਕੀ ਮੰਨਦੇ ਵਿੱਚ ਆ ਕੀ ਨਹੀਂ ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਅੱਧ ਵਿੱਚ ਕਾਰ ਲੱਗੀਆਂ ਨੇ ਸੰਪ੍ਰਸ਼ਾਸਨ ਤੋਂ ਕੀ ਮੰਨਦਾ ਭਾਈ ਇਹ ਤਾਂ ਪ੍ਰਸ਼ਾਸਨ ਤੋਂ ਹੋ ਮੰਗ ਕਰਦੇ ਆ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਮੈਨਾਂ ਕਿ 11 ਤਰੀਕ ਨੂੰ ਚੋਕੀ ਜਾਂਦਾ ਦਾ ਦਾਅਵਾ ਸਮਝਿਆ ਸੀ ਮਾਨ ਜੋਗ ਵਰਸਪੀ ਸਾਹਿਬ ਨੇ ਮੈਨੂੰ ਇੱਥੇ ਲਾਇਆ ਸੀ ਤੇ ਮੈਂ ਵੇਖਿਆ ਕਿ ਬਾਜ਼ਾਰ ਦੇ ਵਿੱਚ ਨਾ ਆਮ ਰੇੜੀਆਂ ਤੇ ਸਬਜ਼ੀਆਂ ਵਾਲਿਆਂ ਨੇ ਜਿਹੜਾ ਵਿਹਾਰ ਚੱਪਲ ਕੀਤੇ ਆ ਉਹਦਾ ਕਰਕੇ ਜਿਹੜੀਆਂ ਬਠਿੰਡੇ ਤੋਂ ਪਰੀਤਕੋਟ ਤੋਂ ਅੰਮ੍ਰਿਤਸਰ ਤੋਂ ਬਸਾਂ ਹੁੰਦੀਆਂ ਜਾਂਦੀਆਂ ਨਾ ਉਹਨਾਂ ਦੇ ਵਿੱਚ ਬੜੀ ਪ੍ਰੋਬਲਮ ਆਉਣੀ ਜਾਮ ਲੱਗ ਜਾਂਦਾ ਹੈ ਮੈਂ ਉਹਦਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਵੀ ਆਪਣੀਆਂ ਜਿਹੜੀਆਂ ਉਹ ਰੇੜੀਆਂ ਆ ਸਬਜ਼ੀ ਮੰਡੀ ਅਤੇ ਬਾਹਰ ਮੰਡੀ ਬਣੀ ਆ ਤੇ ਉਹਦੇ ਵਿੱਚ ਲੈ ਜਾਓ ਉਹਦੇ ਵਿੱਚ ਜਾ ਕੇ ਆਪਣਾ ਸਬਦਾ ਪਤਾ ਦੇਖ ਲਓ ਆਪਣਾ ਇਹਨਾਂ ਸਾਰਿਆਂ ਨੂੰ ਅਪੀਲ ਕੀਤੀ ਫਿਰ ਮੈਂ ਉਹਨਾਂ ਨੂੰ ਸਮਝਾਇਆ ਵੀ ਫਿਰ ਮੈਂ ਉਹਨਾਂ ਨੂੰ ਦੁੱਕਾ ਵੀ ਮਾਰਿਆ ਵੀ ਨਹੀਂ ਯਾਰ ਇੱਥੇ ਬੜਾ ਲੋਡ ਰੀ ਆ ਜਾਮ ਲੱਗ ਜਾਂਦਾ ਵਾ ਆਇਆਗਾ ਭਈ ਇਹਦੇ ਤੋਂ ਫਿਰ ਸਰਪੰਚ ਤਰਸੀਮ ਸਿੰਘ ਜੀ ਆਏ ਉਹ ਕਿ ਜੀ ਜੀ ਰੇੜੀਆਂ ਮੈਲਵਾਈਆਂ ਤੇ ਮੈਂ ਕਿਹਾ ਜੀ ਇਹ ਗਿਆ ਆਪਾਂ ਕਿਸੇ ਖੁੱਲੇ ਥਾਂ ਤੇ ਗਵਾ ਸਕਦੇ ਆ ਆਪਾਂ ਛੜਕਦੇ ਉੱਤੇ ਰੇੜੀਆਂ ਨਹੀਂ ਗਵਾ ਸਕਦੇ ਕਿ ਛੜਕਦੀ ਆਵਾਜ਼ ਆਈ ਬਸ ਇੰਨੀ ਗੱਲ ਹੋਈਏ ਬਾਕੀ ਕੋਈ ਨਿਸ਼ਾਨਦੇ ਖਲਾਬ ਨਹੀਂ ਕੀਤੀ ਕੋਈ ਕਿਸੇ ਨੇ ਖਲਾਬ ਇਹਦੇ ਬਾਰੇ ਕੋਈ ਸੀਨੀਅਰ ਅਫਸਰ ਨੂੰ ਦੱਸਿਆ ਉਹ ਮਸਲਾ ਇਹ ਜੀ ਇੱਥੇ ਨਾ ਮਜ਼ਦੂਰ ਆਉਂਦੇ ਵਿਚਾਰੇ ਉਹ ਰੇੜੀਆਂ ਲਾਉਂਦੇ ਆ ਬਾਹਰੋਂ ਪੱਟੀ ਧੋਉਂਦੇ ਆ ਫਰੂਟ ਵੇਚਦੇ ਆ ਤੇ ਸਬਜ਼ੀ ਵੇਚਦੇ ਆ ਉਹਨਾਂ ਨੂੰ ਇਹ ਧਮਕੀਆਂ ਦਿੰਦਾ ਹੈ ਵੀ ਮੈਂ ਇੱਥੇ ਤੁਹਾਡੀਆਂ ਲੱਗਣ ਨਹੀਂ ਦੇਣੀਆਂ ਰੇੜੀਆਂ ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਮੈਨੂੰ ਫੋਨ ਕੀਤਾ ਵੀ ਅੰਕਲ ਜੀ ਆਹ ਗੱਲ ਬਾਤ ਆ ਵੀ ਫਲਾਣੇ ਬੰਦਿਆਂ ਨੇ ਦਰਖਾਸਤ ਦਿੱਤੀ ਸੀ ਤੇ ਇਹ ਉਹਨਾਂ ਬੰਦਿਆਂ ਨੇ ਸ਼ਰਿਆਂ ਵਿੱਚ ਛੜਕਦੇ ਲਾਉਂਦੇ ਉਹਨਾਂ ਨੂੰ ਕੁਝ ਨਹੀਂ ਆਂਦਾ ਸਿਰਫ ਇਹ ਤਿੰਨਾਂ ਬੰਦਿਆਂ ਨਾਲ ਲਾਗਡਾਟ ਹੈ ਦੀ ਸਿਰਫ ਇਹ ਮਹੀਨਾ ਨਹੀਂ ਦਿੰਦੇ ਉਹਨੂੰ ਜੇ ਮਹੀਨਾ ਦੇਣ ਫਿਰ ਇਹਨਾਂ ਨੂੰ ਵੀ ਨਹੀਂ ਕੋਸ਼ ਆਖੂਗਾ ਇਹਨਾਂ ਤੋਂ ਮੰਗਦਾ ਪੈਸੇ ਇਹ ਦਿੰਦੇ ਨਹੀਂ ਇਹ ਆਂਦਾ ਮੈਂ ਤੁਹਾਡੀਆਂ ਇੱਥੇ ਲੱਗਣ ਨਹੀਂ ਦੇਣੀਆਂ ਹੋਰ ਕਿਸੇ ਨਾਲ ਵਿਜ਼ਕਰਾਨੀ ਇਹਨਾਂ ਦਾ ਇਹ ਮੈਂ ਜਗਿਆ ਵਾਂ ਇਹਨੇ ਮੇਰੇ ਕਕਾਰਾਂ ਦੀ ਦੇਤੀ ਕੀਤੀ ਆ ਉਥੇ ਬੋਲਿਆ ਗਲਤ ਸ਼ਬਦ ਬੋਲੇ ਨੇ ਮੇਰੇ ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ ਇਹ ਸਭ ਕੋ ਇਹਨੇ ਮੇਰੇ ਨਾਲ ਵਧਿੱਕੀ ਕੀਤੀ ਉਥੇ ਔਰ ਲਾਗੇ ਮੇਰੇ ਸ਼ਰਮਾ ਜੀ ਖਲੋਤਾ ਵਾ ਉਹਨਾਂ ਨੂੰ ਬੇਸ਼ੱਕ ਪੁੱਛ ਲਓ ਇਹਨਾਂ ਦੀ ਦੁਕਾਨ ਆ ਲਾਗੇ ਵੀ ਕੀ ਕੁਛ ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋ ਹੀ ਬੋਲਣ ਡਿਆ ਪਿਆ ਅਸੀਂ ਤੇ ਸਰਕਾਰ ਗਾੜੀ ਬੇਨਤੀ ਕਰਦੇ ਆ ਉੱਚ ਅਧਿਕਾਰੀਆਂ ਅਫਸਰਾਂ ਤੋਂ ਵੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂ ਇਹਨੇ ਗਲਤ ਸ਼ਬਦ ਬੋਲੇ ਮੇਰੇ ਬਰਖਲਾਵ ਮੇਰੇ ਦਾੜੇ ਦੀ ਇਹਨੇ ਨੌਲੀ ਆਂਦਾ ਮੈਂ ਦਾੜੀ ਪੁੱਟ ਕੇ ਤੇ ਹੱਥੇ ਫੜਾ ਦੂੰ ਤੇਰੇ ਜੇ ਕੋਈ ਇਹਨਾਂ ਬਰੇ ਗੱਲ ਕੀਤੀ ਅਜੇ ਅਸੀਂ ਤਾਂ ਗੱਲ ਕਰਨੀ ਇਹਦੇ ਪਹਿਲੋ ਮੇਰੇ ਤੇ ਵਾਰਨ ਡੇ ਪਿਆ ਵਾ ਇਹ ਕਰਕੇ ਅਸੀਂ ਸਰਕਾਰ ਕੋਲ ਬੇਨਤੀ ਕਰਦੇ ਆ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਨਹੀਂ ਤੇ ਅੱਗੇ ਸਾਰਿਆਂ ਨੇ ਰੌਲਾ ਪਾਇਆ ਇਸ ਗੱਲ ਦਾ ਵਿਰੋਧ ਕੀਤਾ ਕੀ ਤੂੰ ਕਿਤਰਾ ਬੋਲਦਾ ਵਾ ਫੇਰੇ ਪਹਿਲੋਂ ਸਿਵਲ ਵਰਦੀ ਦੇ ਵਿੱਚ ਹੀ ਮੁੜ ਕੇ ਵਰਦੀ ਪਾ ਕੇ ਆ ਇਹਦਾ ਅਕਸਰ ਇਹ ਹੀ ਵੀ ਮੈਂ ਇਹ ਆਖਣਗੇ ਵੀ ਮੇਰੀ ਵਰਦੀ ਨੂੰ ਪੈ ਗਿਆ ਹਾਂ ਕਰਨ ਹੋਇਆ ਸਾਰਾ ਕੁਝ ਪਹਿਲੋਂ ਸਿਵਲ ਦੇ ਵਿੱਚ ਹੀ ਤੇ ਬੰਦੇ ਜਿਹੜੇ ਆ ਉਹਨਾਂ ਦੀ ਦੁਕਾਨ ਤੇ ਬੈੰਦਾ ਏ ਜਿਹੜੇ ਆਮ ਪਾਰਟੀ ਦੇ ਬੰਦੇ ਆ ਉਹਨਾਂ ਦੀ ਦੁਕਾਨ ਤੇ ਬੈੰਦਾ ਬਹਿ ਕੇ ਉੱਥੋਂ ਸਾਰੀ ਪਲੈਨਿੰਗ ਚੱਲਦੀ ਆ ਵੀ ਕੀ ਕਰਨਾ ਇੱਥੇ ਇਹ ਮਜ਼ਦੂਰਾਂ ਗਰੀਬਾਂ ਨੂੰ ਤੰਗ ਕਰਦਾ ਤੇ ਦੂਜਿਆਂ ਤੋਂ ਐਵੇਂ ਨਾ ਲੈਂਦਾ ਵਾ ਕਿ ਇਹ ਤੋਂ ਜੂਸ ਮਗਾ ਲਿਆ ਕਿਸੇ ਤੋਂ ਕੁਝ ਮਗਾ ਲਿਆ ਔਰ ਗਾੜੀ ਸ਼ਰਮਾਣਾਂ ਨੂੰ ਪਤਾ ਵੀ ਉੱਥੇ ਕੀ ਕੁਝ ਹੋਇਆ ਜੀਨਾਬ ਉੱਥੇ ਆਪਣੀ ਪੱਟੀ ਤੋਂ ਸਬਜੀ ਵੇਚਣ ਵਾਸਤੇ ਆਂਦੇ ਨੇ ਇਹ ਵਿਚਾਰੀ ਮਜ਼ਦੂਰ ਤੇ ਬੜੀ ਧੀਰ ਤੋਂ ਉੱਥੇ ਆ ਰਹੇ ਨੇ ਤੇ ਇਹ ਆ ਕੇ ਆਪਣੇ ਸਾਈਡ ਤੇ ਫੁੱਟਪਾਥ ਤੋਂ ਪਿੱਛੇ ਛੜਕ ਤੋਂ ਮੱਲਾ ਹਟਕੇ ਆਪਣਾ ਇਹ ਕਾਰੋਬਾਰ ਕਰਦੇ ਨੇ ਪਤਾ ਨਹੀਂ ਕਿਸ ਵਜੇ ਕਰਕੇ ਉੱਥੇ ਆਪਣੇ ਪੰਜਾਬ ਪੁਲਿਸ ਦੇ ਜਿਹੜੇ ਕੋਈ ਐਸਆਈ ਸੀਗੇ ਜੀ ਨਾਮ ਉਹਦਾ ਸਰਦਾਰ ਗੱਜਨ ਸਿੰਘ ਜੀ ਹੈ ਤੇ ਉਹਨਾਂ ਨੇ ਆ ਕੇ ਇਹਨਾਂ ਨੂੰ ਕੋਈ ਕਿਹਾ ਵੀ ਅੱਗੇ ਪਿਛੇ ਲੈ ਜਾਓ ਕਿ ਇਹ ਵਿਚਾਰੇ ਆਪਣੇ ਮੁੱਲ ਘੱਟ ਰੇਟਾਂ ਦੇ ਵੇਚਦੇ ਸੀਗੇ ਜਿਹੜੇ ਵੱਧ ਰੇਟਾਂ ਦੇ ਵੇਚਦੇ ਨੇ ਉਹਨਾਂ ਨੂੰ ਇਹਨਾਂ ਨੇ ਰੁਕਿਆ ਕੋਈ ਨਹੀਂ ਹੁਣ ਮਹਾਰਾਜ ਜਣੇ ਵੀ ਇਹਦੇ ਵਿੱਚ ਕੀ ਚੱਕਰ ਹੈਗਾ ਪਰ ਉਸ ਟਾਈਮ ਤੇ ਇਹਨਾਂ ਨੇ ਆਪਣੇ ਨਿਸ਼ਾਹਰਾ ਬਣੂ ਸਰਪੰਚ ਸਾਹਿਬ ਜੀ ਸਰਦਾਰ ਤਰਸੀਮ ਸਿੰਘ ਜੀ ਨਾਲ رابطہ ਕਰਾਇਆ ਇਸ ਤਰ੍ਹਾਂ ਸਾਨੂੰ ਰੇੜੀਆਂ ਬਾਹਰ ਲੈ ਜਾਣ ਵਾਸਤੇ ਕਹਿ ਰਹੇ ਨੇ ਉਹ ਉੱਥੇ ਆ ਗਏ ਨੇ ਉਹਨਾਂ ਨਾਲ ਇਹਨਾਂ ਦੀ ਕੋਈ ਗੱਲਬਾਤ ਹੋਈ ਆ ਤੇ ਐਸਆਈ ਸਾਹਿਬ ਜਿਹੜੇ ਗਜਨ ਸਿੰਘ ਜੀ ਇਹਨਾਂ ਨੂੰ ਆਗੇ ਬੁਰਾ ਭਲਾ ਕਹਿਣ ਲੱਗ ਪਏ ਸਰਪੰਚ ਸਾਹਿਬ ਹੀ ਨੂੰ ਮੈਂ ਉੱਥੇ ਖੜਾ ਮੈਂ ਆਪਣੀ ਦੁਕਾਨ ਤੇ ਮੈਂ ਦੇਖ ਰਿਹਾ ਜਦੋਂ ਗਿਆ ਮੈਂ ਲਾਗੇ ਗਿਆ ਤੇ ਅਸੀਂ ਸਰਦਾਰ ਗੱਜਨ ਸਿੰਘ ਨੂੰ ਕਿਹਾ ਵੀ ਸਰਦਾਰ ਜੀ ਤੁਹਾਡੀ ਲੈਂਗੁਏਜ ਜਿਹੜੀ ਹੈ ਬਹੁਤ ਮਾੜੀ ਹੈ ਇੱਕ ਪਿੰਡ ਦੇ ਮੁਹਤਰ ਬੰਦੇ ਨੇ ਜਿੰਨਾ ਪਿੰਡ ਵਾਸੀਆਂ ਨੇ ਉਹਨਾਂ ਨੂੰ ਸਰਪੰਚ ਬਣਾਇਆ ਤੇ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਹਾਰ ਕਰਦੇ ਹੋ ਆਮ ਬੰਦੇ ਨਾਲ ਤੁਸੀਂ ਕੀ ਵਿਹਾਰ ਕਰੋਗੇ ਉੱਥੇ ਆਮ ਸਾਰੀ ਪਬਲਿਕ ਇਕੱਠੀ ਹੋ ਗਈ ਤੇ ਚਲੋ ਜਦੋਂ ਰੌਲਾ ਪਿਆ ਤੇ ਇਹ ਥੋੜੇ ਜਿ ਖਮੋਸ਼ ਹੋ ਗਏ ਪਰ ਅਸੀਂ ਤੇ ਇਹ ਕਹੋਨੇ ਆ ਵੀ ਇਹਨਾਂ ਦੀ ਲੈਂਗੁਏਜ ਸਹੀ ਨਹੀਂ ਹੈਗੀ ਇਹਨਾਂ ਦੇ ਜਿਹੜੀ ਆ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਥੋੜਾ ਜਿਆਦਾ ਪ੍ਰਸ਼ਾਸਨ ਤੋਂ ਕੀ ਮੰਗ ਰਹੇ ਪ੍ਰਸ਼ਾਸਨ ਨੂੰ ਚਾਹੀਦਾ ਇਸ ਤਰ੍ਹਾਂ ਬੰਦੇ ਜਿਹੜੇ ਆਮ ਬੰਦਿਆਂ ਨਾਲ ਇਹ ਕੀ ਵਿਵਹਾਰ ਕਰਨਗੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਕਿ ਇਹਨਾਂ ਦੇ ਥੋੜੀ